ਹਾਂਜੀ, ਤੁਸੀਂ ਇਹ ਤਾਂ ਅਕਸਰ ਸੁਣਿਆ ਸੀ ਕਿ ਪੁਲਿਸ ਨਿਸ਼ਾਨੇ ਦਾਗਦੀ ਹੈ, ਪਰ ਇੱਥੇ ਮਾਮਲਾ ਉਲਟ ਹੋਇਆ। ਨੌਜਵਾਨਾਂ ਨੇ ਪੁਲਿਸ ਦੇ ਉੱਪਰ ਹੀ ਨਿਸ਼ਾਨੇ ਦਾਗੇ ਨੇ। ਪੁਲਿਸ ਨੂੰ ਲੜਾਈ ਛਡਾਉਣੀ ਪਈ ਮਹਿੰਗੀ। ਹਾਂਜੀ, ਦੱਸਦੀ ਹੈ ਕਿ ਵੱਡਾ ਮਾਮਲਾ ਜਿਹੜਾ ਬਠਿੰਡਾ ਦੇ ਪਿੰਡ ਰਾਈਕੇ ਕਲਾਂ ਤੋਂ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਗੋਲੀਆਂ ਚਲਾਈਆਂ ਗਈਆਂ ਨੇ। ਹਾਂਜੀ, ਤੁਸੀਂ ਇਹ ਤਾਂ ਅਕਸਰ ਸੁਣਿਆ ਸੀ ਕਿ ਪੁਲਿਸ ਨਿਸ਼ਾਨੇ ਦਾਗਦੀ ਹੈ, ਪਰ ਇੱਥੇ ਮਾਮਲਾ ਉਲਟ ਹੋਇਆ। ਨੌਜਵਾਨਾਂ ਨੇ ਪੁਲਿਸ ਦੇ ਉੱਪਰ ਹੀ ਨਿਸ਼ਾਨੇ ਦਾਗੇ ਨੇ। ਪਿੰਡ ਰਾਈਕੇ ਕਲਾਂ ਦੇ ਦੌਰਾਨ ਉੱਥੇ ਇੱਕ ਮੇਲੇ ਦੇ ਵਿੱਚ ਨੌਜਵਾਨ ਆਪਸ ਦੇ ਵਿੱਚ ਹੱਥੋਂ ਪਾਈ ਹੋ ਰਹੇ ਸਨ, ਲੜਾਈ ਝਗੜਾ ਕਰ ਰਹੇ ਸਨ, ਪਰ ਜਦ ਪੁਲਿਸ ਪ੍ਰਸ਼ਾਸਨ ਨੇ, ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ। ਦੱਸ ਦਈਏ ਕਿ ਇਸ ਹੱਥਾਪਾਈ ਦੇ ਵਿੱਚ, ਇਸ ਫਾਇਰਿੰਗ ਦੇ ਵਿੱਚ ਆਨੰਦਗੜ੍ਹ ਦੇ ਜਿਹੜੇ ਐਸਐਚਓ ਨੇ ਰਵਿੰਦਰ ਸਿੰਘ, ਉਹਨਾਂ ਉਹ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੋਏ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਦੋ ਹੋਰ ਪੁਲਿਸ ਮੁਲਾਜ਼ਮ ਸੀ ਉਹ ਵੀ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪੁਲਿਸ ਨੇ ਆਪਣੇ ਡਿਫੈਂਸ ਦੇ ਵਿੱਚ ਹਵਾਈ ਫਾਇਰਿੰਗ ਕੀਤੀ ਹੈ, ਪਰ ਇੱਥੇ ਦੇਖਣਾ ਇਹ ਹੈ ਕਿ ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਉੱਪਰ ਹੀ ਗੋਲੀਆਂ ਦਾਗੀਆਂ ਗਈਆਂ, ਕਿ ਪ੍ਰਸ਼ਾਸਨ ਦਾ ਖੌਫ ਬਿਲਕੁਲ ਖਤਮ ਹੁੰਦਾ ਇੱਥੇ ਦਿਖਾਈ ਦਿੱਤਾ। ਆਈਏ ਲੈ ਚੱਲਦੇ ਹਾਂ, ਇੱਕ ਵਾਰ ਤੁਹਾਨੂੰ ਦਿਖਾ ਦਈਏ ਇਹਨਾਂ ਤਸਵੀਰਾਂ ਨੂੰ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ, ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ ਹੈ।
ਬਈ ਜੀ, ਸਾਡਾ ਪਿੰਡ ਰਾਈਕੇ ਕਲਾਂ ਹੈ, ਇੱਥੇ ਸਾਡੇ ਪਿੰਡ ਵਿੱਚ ਮੇਲਾ ਹੁੰਦਾ ਜੀ।
ਜੀ।
ਅਸੀਂ ਤੇ ਉੱਥੇ ਮੇਲੇ 'ਚ ਕੋਈ ਲੜੇ ਲੁੜੇ ਸੀਗੇ ਜੀ।
ਹਾਂ।
ਅਸੀਂ ਬਾਹਰ 'ਚ ਬੈਠੇ ਸੀਗੇ ਜੀ, ਅਸੀਂ ਮਤਲਬ ਕਿ ਫਾਦਰ ਸਾਹਿਬ ਹੋਰੇ, ਚਾਚਾ ਜੀ ਹੋਰੇ, ਤੇ ਇਧਰੋਂ ਬੰਦੇ ਆਏ ਜੀ ਭੱਜ ਕੇ। ਸਾਨੂੰ ਤਾਂ ਕੋਈ ਜਾਣਦੇ ਨਹੀਂ ਸੀ ਜੀ ਕੌਣ ਆ ਕੌਣ ਨਹੀਂ। ਸਾਡਾ ਬੱਕਲੀ ਬਾਰੀ ਖੁੱਲੀ ਹੋਈ ਸੀਗੀ ਜੀ, ਉਹ ਸਾਡੇ ਘਰੇ ਵੜ ਗਏ ਜੀ ਆ ਕੇ।
ਹੂੰ।
ਪਿੱਛੇ ਉਹਨਾਂ ਦਾ ਹਜੂਮ ਸੀਗਾ ਘੱਟੋ ਘੱਟ ਸੌ ਬੰਦੇ ਦਾ ਜੀ।
ਹੂੰ।
ਉਹ ਸਾਡੇ ਪਿੰਡ ਦੇ ਸੀਗੇ ਬੰਦੇ ਜੀ ਜਿਹੜੇ ਉਹਨਾਂ ਦੇ ਮਗਰ ਸੀਗੇ।
ਹੂੰ।
ਉਹ ਬੰਦਿਆਂ ਨੇ ਵੜ ਕੇ ਅੰਦਰੋਂ ਬਾਰੀ ਲਾ ਲਈ ਜੀ ਸਾਡੀ। ਅਸੀਂ ਬਾਹਰ ਸੀਗੇ ਜੀ। ਉਹ ਬੰਦੇ ਸਾਨੂੰ ਸਾਡੇ ਪਿੰਡ ਦੇ ਕਹਿੰਦੇ ਤੁਸੀਂ ਬਾਹਰ ਕੱਢੋ। ਅਸੀਂ ਉਹਨਾਂ ਨੂੰ ਆਖਿਆ ਕਿ ਬਾਰੀ ਤਾਂ ਲੱਗੀ ਵੀ, ਅਸੀਂ ਕਿਵੇਂ ਕੱਢੀਏ? ਉਹ ਕਹਿੰਦੇ ਅਸੀਂ ਮਾਰਨਾ ਜੀ। ਅਸੀਂ ਆਖਿਆ ਸਾਨੂੰ ਨਹੀਂ ਪਤਾ, ਅਸੀਂ ਪੁਲਿਸ ਨੂੰ ਕਾਲ ਕਰੀ ਜੀ। ਜਦੋਂ ਅਸੀਂ ਪੁਲਿਸ ਨੂੰ ਕਾਲ ਕਰੀ, ਪ੍ਰਸ਼ਾਸਨ ਆਇਆ ਜੀ। ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਧੱਕਾ ਕਰਿਆ। ਤੁਸੀਂ ਪ੍ਰਸ਼ਾਸਨ ਨੂੰ ਪੁੱਛ ਲਓ ਜੀ ਕਿ ਨਾ ਮਾਰਕੁੱਟ ਪ੍ਰਸ਼ਾਸਨ ਨਾਲ ਕਰੀ ਹੈ ਜੀ ਉਹਨਾਂ ਨੇ।
ਹੂੰ।
ਐਸਐਚਓ ਸਾਹਿਬ ਦੇ ਸੱਟ ਵੱਜੀ ਹੈ ਜੀ।
ਹੂੰ।
ਉਸ ਤੋਂ ਬਾਅਦ ਹੀ ਬਸ ਲਾਠੀ ਚਾਰਜ ਹੋਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਡਲੇ ਚਲਾਏ ਆ ਜੀ ਸਾਡੇ ਤੇ।
ਤੁਹਾਡਾ?
ਬਸੰਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਈਕੇ ਕਲਾਂ ਦੇ।
ਅੱਛਾ, ਕੀ ਹੋਇਆ ਸੀ ਬਈ ਰਾਤ ਪੂਰਾ ਮਾਮਲਾ?
ਇਹ ਰਾਤ ਵੀ ਅੱਠ ਵਜੇ ਤੋਂ ਬਾਅਦ ਲੜਾਈ ਹੋਈ ਇੱਥੇ।
ਅੱਛਾ।
ਬਹੁਤ ਜ਼ਿਆਦਾ ਲੜਾਈ ਹੋਈ ਹੈ, ਡਰੇ ਤੇ ਬਹੁਤ ਚੱਲਿਆ ਜੀ।
ਹਾਂ, ਤੁਸੀਂ ਕੈਂਪਰ ਹੋਰ ਕਰੀ ਤਾਂ ਕਿੱਦਾਂ ਲੜਾਈ ਸੀ, ਕੀ ਕਾਰਨ ਕੀ ਪਤਾ ਲੱਗਿਆ ਕੋਈ ਕਿੰਨੇ ਕੁ ਮੁੰਡੇ?
ਰਾਤ ਕੋਈ ਬਾਹਰੋਂ ਮੁੰਡੇ ਸੀਗੇ ਜੀ।
ਅੱਛਾ ਜੀ।
ਉਹ ਆਪਸ ਵਿੱਚ ਲੜੇ ਸੀਗੇ।
ਹਾਂ।
ਉਹ ਇੱਧਰ ਘਰੇ ਵੜ ਗਏ, ਘਰੇ ਵੜਨ ਸਾਰ ਉਹ ਪਰਲੇ ਪਾਸੇ ਟੱਪ ਗਏ ਉਹ।
ਹਾਂ।
ਉਹ ਬਾਹਰ ਚੜ ਗਏ ਅੰਦਰੋਂ।
ਕਹਿੰਦੇ ਕਾਪਾ ਕੂਪਾ ਵੀ ਵੱਜੇ ਗਏ ਤੇ ਦਾ ਕੋਈ ਹਥਿਆਰ ਵੱਜੇ ਗਏ ਤੇ?
ਇੱਕ ਆਪਾਂ ਨੇ ਵੇਖਿਆ ਜੀ।
ਹਾਂ। ਤਾਂ ਫਿਰ ਇੱਥੇ ਫਾਇਰ ਫੂਰ ਵੀ ਕਿੱਥੇ ਗਏ ਪੁਲਿਸ?
ਮਾੜੇ ਮੋਟੇ ਹੋਏ ਜੀ ਫਾਇਰ।
ਫਾਇਰ ਵੀ ਹੋਇਆ?
ਹੋਏ।
ਅੱਛਾ, ਹੁਣ ਕਾਰਨ ਕੀ ਲੱਗਦਾ ਹੈ ਲੜਾਈ ਦਾ ਵੀ ਇੰਨੀ ਪਿੰਡ ਦੇ ਵਿੱਚ ਲੜਾਈ ਹੋਈ, ਕੀ ਕਾਰਨ ਕੀ ਰਿਹਾ? ਬਾਹਰ ਦੇ ਮੁੰਡਾ ਆਊਟਸਾਈਡ ਵੱਲੋਂ ਕੀਤਾ ਗਿਆ? ਬਾਹਰ ਦੇ?
ਤੇ ਬਾ- ਬਾਹਰ ਦਾ ਨਹੀਂ ਕੀਤਾ ਜੀ ਇਹ।
ਠੀਕ।